ਕਦੋਂ ਨਹੀਂ ਉਠਾਈ ਗਈ। ਅਸੀਂ ਤਾਂ ਚਾਹੁੰਦੇ ਹਾਂ ਕਿ ਜੇ ਜਮਹੂਰੀਅਤ ਰਾਹੀਂ ਅਸੀਂ SGPC ਦੇ ਚੋਣ ਕਰਾਈਏ ਤਾਂ ਸਾਡਾ ਮੈਨੀਫੈਸਟੋ ਕਹਿੰਦਾ ਹੈ ਕਿ ਗੁਰੂ ਦਾ ਘਰ, ਜਿਹਦੇ ਵਿੱਚ ਅਸੀਂ ਵਿਵੇਕਦਾਨ ਦੀ ਬੇਨਤੀ ਕਰਦੇ ਹਾਂ, ਜਿਹਦੇ ਵਿੱਚ ਸਾਨੂੰ ਗੁਰੂ ਅੰਗਦ ਸਾਹਿਬ ਨੇ ਅਖਾੜੇ ਖੋਲ੍ਹ ਕੇ ਸਿਹਤ ਬਣਾਉਣ ਨੂੰ ਕਿਹਾ ਹੈ, ਜਿਹਦੇ ਵਿੱਚ ਅਸੀਂ ਆਪਣੇ ਗਰੀਬਾਂ, ਗੁਰੂ ਕੀ ਗੋਲਕ ਗਰੀਬ ਦੇ ਮੂੰਹ ਦੇ ਵਚਨ ਸਾਡੇ ਗੁਰੂਆਂ ਨੇ ਸਾਨੂੰ ਦਿੱਤੇ ਹੈ, ਉਹਦੇ ਰਾਹੀਂ ਹਰੇਕ ਗੁਰੂ ਘਰ ਦੇ ਵਿੱਚ ਅਸੀਂ ਟੈਲੀਮੈਡੀਸਨ, ਜਿਹਦੇ ਵਿੱਚ ਗੁਰੂ ਰਾਮਦਾਸ ਮੈਮੋਰੀਅਲ ਹਸਪਤਾਲ ਦੇ ਡਾਕਟਰ ਤੇ ਹੋਰ ਸਿੱਖ ਡਾਕਟਰ ਜਿਹੜੇ ਦੇਸ਼ ਵਿਦੇਸ਼ ਬੈਠੇ ਹੈ, ਉਹ ਜਿਵੇਂ ਕਾਲ WhatsApp ਤੇ ਕਰੀਦੀ ਹੈ, ਵੀਡੀਓ ਕਾਲ, ਉਹਦੇ ਰਾਹੀਂ ਮਰੀਜ਼ਾਂ ਨੂੰ ਦੇਖ ਸਕਣ। ਟੈਲੀਮੈਡੀਸਨ ਅਸੀਂ ਆਪਣੇ ਗੁਰੂ ਘਰਾਂ 'ਚ ਹਰੇਕ ਪਿੰਡ 'ਚ ਲਾਗੂ ਕਰੀਏ, ਖਾਸ ਕਰਕੇ ਗਰੀਬ ਗੁਰੂ ਘਰਾਂ ਦੇ ਵਿੱਚ। ਉੱਥੇ ਅਸੀਂ ਟੈਲੀ ਐਜੂਕੇਸ਼ਨ ਰਾਹੀਂ ਆਪਣੇ ਗੁਰਮੁਖੀ ਅਤੇ ਪੰਜਾਬੀ ਅਤੇ ਗੁਰਮਤਿ ਸਭ ਦਾ ਅਸੀਂ ਅਭਿਆਸ ਦਈਏ ਔਰ ਉੱਥੇ ਆਪਣੀ ਗੁਰਸਿੱਖੀ ਬਾਰੇ ਪ੍ਰਚਾਰ ਕਰੀਏ। ਨਾਲ ਹੀ ਅਸੀਂ ਸਾਇੰਸ, ਮੈਥ ਉੱਥੇ ਪੜ੍ਹਾਈਏ, ਜਿਹਦੇ ਵਿੱਚ ਅਸੀਂ ਬਾਹਰਲੇ ਬੈਠੇ ਸਾਡੇ ਸਿੱਖ ਜਿਹੜੇ ਆਪਣੇ ਪੰਜਾਬ ਦਾ ਦਰਦ ਰੱਖਦੇ ਆ, ਉਹਨਾਂ ਰਾਹੀਂ ਵੀ ਟਿਊਸ਼ਨਾਂ ਲਵਾ ਸਕੀਏ ਔਰ ਇਹ ਪੜ੍ਹਾਈ ਤੇ ਸਿਖਲਾਈ ਆਪਣੇ ਬੱਚਿਆਂ ਨੂੰ ਦਈਏ। ਜਿਹੜੇ ਬੱਚੇ ਸਕੂਲਾਂ ਤੋਂ ਵਾਪਸ ਆਉਂਦੇ ਹੈਗੇ ਆ, ਉਹਨਾਂ ਨੂੰ ਜਦ ਵਾਪਸ ਆਉਂਦੇ ਆ, ਉਹਨਾਂ ਦੀਆਂ ਮਾਤਾਵਾਂ ਗਰੀਬਾਂ ਜਿਹੜੀਆਂ ਨਰੇਗਾ 'ਚ ਕੰਮ ਕਰ ਰਹੀਆਂ ਹੁੰਦੀਆਂ, ਉਹ ਬੱਚਿਆਂ ਦੀ ਸੰਭਾਲ ਆਪਾਂ ਭਾਈਆਣੀ ਰੱਖ ਕੇ ਆਪਣੇ ਗੁਰੂ ਘਰ ਦੇ ਵਿੱਚ ਉਹਦੇ ਰਾਹੀਂ ਸਿੱਖਿਆ ਵੀ ਦਈਏ ਤੇ ਇੱਕ ਉੱਥੇ ਮਿਡ ਡੇ ਮੀਲ ਸਕੀਮ ਵੀ ਲਾਗੂ ਕਰੀਏ। ਗੁਰੂ ਕਾ ਲੰਗਰ ਉੱਥੇ, ਜਿਹਦੇ ਵਿੱਚ ਪ੍ਰੋਟੀਨ, ਵਿਟਾਮਿਨ, ਪਨੀਰ ਵਰਗੇ ਵਸਤੂ ਅਸੀਂ ਆਪਣੇ ਬੱਚਿਆਂ ਨੂੰ, ਗਰੀਬਾਂ ਨੂੰ ਉੱਥੇ ਖਵਾ ਕੇ ਉਹਨਾਂ ਦੀ ਸਿਹਤ ਤੇ ਆਪਾਂ ਅੱਖ ਰੱਖੀਏ, ਉਹਨਾਂ ਦੇ ਉੱਥੇ ਪਾਲਣ ਪੋਸ਼ਣ ਹੋਏ। ਜਿਹੜੀਆਂ ਮਾਵਾਂ ਸਾਰਾ ਦਿਨ ਕੰਮ ਕਰਕੇ ਆਉਂਦੀਆਂ, ਉਹਨਾਂ ਨੂੰ ਕੁਝ ਟਾਈਮ ਆਪਣੇ ਘਰ ਤੇ ਆਪਣੇ ਕੰਮ ਨੂੰ ਮਿਲੇ, ਉਹ ਬੱਚੇ ਉੱਥੇ ਪੜ੍ਹਾਈ ਲਿਖਾਈ, ਖੇਡ, ਉੱਥੇ ਅਸੀਂ ਆਪਣੇ ਜਿਹੜੇ ਜਿਮ ਹੈ ਗੁਰੂ ਘਰਾਂ 'ਚ ਲਾਈਏ, ਜਿਵੇਂ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਅਖਾੜੇ ਖੋਲ੍ਹੇ ਸੀ ਤੇ ਸਾਨੂੰ ਸੇਧ ਦਿੱਤਾ ਸੀ। ਪਰ ਅੱਜ ਅਸੀਂ ਕੀ ਦੇਖਦੇ ਹਾਂ, ਇੱਥੇ 10-10 ਕਰੋੜ ਰੁਪਏ ਦੇ ਸਤਿੰਦਰਪਾਲ ਸਿੰਘ ਕੋਹਲੀ ਆਪਦਾ ਨਿੱਜੀ ਸੀਏ ਸੁਖਬੀਰ ਬਾਦਲ ਨੇ ਆਪਣੇ ਗੁਰੂ ਘਰਾਂ ਦੇ ਵਿੱਚ ਲਾਤਾ, ਜਿਹਦੇ ਅਧੀਨ ਆਡਿਟ ਨਾ ਕੀਤੇ ਗਏ ਔਰ 328 ਸਰੂਪ ਗਾਇਬ ਹੋ ਗਏ ਹੈਗੇ ਆ। 90 ਲੱਖ ਉਹ ਝੂਠੇ ਸਾਧ ਦੇ ਮਸ਼ਹੂਰੀ ਤੇ ਲਾਤੇ, ਜਿਹਨੂੰ ਮਾਫੀਨਾਮੇ ਲਿਫਾਫਿਆਂ ਚੋਂ ਨਿਕਲੇ ਜਥੇਦਾਰਾਂ ਨੇ ਦਿੱਤੇ ਹੈਗੇ ਆ। ਗੁਰੂ ਘਰਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੇ ਉੱਤੇ ਕਬਜ਼ੇ ਹੋਏ ਹੋਏ ਆ। ਇਹਨਾਂ ਅਮੀਰ ਧਨਾਢ ਮੈਂਬਰਾਂ ਦੇ ਬੱਚੇ ਮੁਫਤ ਦੀਆਂ ਪੜ੍ਹਾਈਆਂ ਮੈਡੀਕਲ ਕਾਲਜ 'ਚ ਲੈ ਕੇ ਚਲੇ ਗਏ ਹੈਗੇ ਆ। ਹਰੇਕ ਪੱਖੋਂ ਅਸੀਂ ਦੇਖਦੇ ਹਾਂ ਗੁਰੂ ਘਰ ਦੀ ਦੁਰਵਰਤੋਂ ਹੁੰਦੀ ਹੈ ਔਰ ਇਸ ਦੀ ਮੁੱਢਲੀ ਜੜ੍ਹ ਭਾਰਤ ਸਰਕਾਰ ਹੈ, ਜਿਹੜੀ ਸਾਨੂੰ ਆਪਣੇ ਗੁਰੂ ਘਰ ਦੀ ਸਫਾਈ ਚੋਣਾਂ ਰਾਹੀਂ ਕਰਨ ਨਹੀਂ ਦਿੰਦੀ। ਉਹੀ ਚੋਰ ਬਾਰ-ਬਾਰ ਉੱਥੇ ਰੱਖ ਕੇ ਉਹਨਾਂ ਤੋਂ ਹੋਰ ਚੁਰਾਈਆਂ ਕਰਕੇ ਸਾਡੀ ਜਿਹੜੀ ਗੁਰੂ ਘਰ ਦੀ ਸੰਸਥਾ ਨੂੰ ਰੱਦ ਕਰ ਰਹੀ ਹੈ। ਸੋ ਅਸੀਂ ਇਹ ਸਤੰਬਰ ਨੂੰ ਖੁੱਲ੍ਹਾ ਸੱਦਾ ਹਰੇਕ ਗੁਰੂ ਕੇ ਸਿੱਖ, ਗੁਰੂ ਕੇ ਸਿੱਖੀ ਨਾਲ ਹਮਦਰਦੀ ਰੱਖਦੇ ਕੋਈ ਵੀ ਵੀਰ, ਹਿੰਦੂ, ਮੁਸਲਮਾਨ, ਈਸਾਈ, ਜਿਹੜਾ ਜਮਹੂਰੀਅਤ ਤੇ ਕਾਨੂੰਨ ਦੇ ਹੱਕ ਦੇ ਵਿੱਚ ਹੈਗਾ, ਕਾਨੂੰਨ ਪਸੰਦ ਕੋਈ ਵੀ ਵਿਅਕਤੀ, ਉਹ ਉੱਥੇ ਆਏ ਤੇ ਉੱਥੇ ਜਾ ਕੇ ਐਡਾ ਇਕੱਠ ਕਰਦੇ ਕਿ ਸਰਕਾਰਾਂ ਮਜਬੂਰ ਹੋਣ ਕਹਿਣ ਤੇ ਕਿ ਭਾਈ, ਅਸੀਂ ਤੁਹਾਡੀ ਜਮਹੂਰੀਅਤ ਬਹਾਲ ਕਰਦੇ ਹਾਂ।
ਬਾਕੀ ਦੀਆਂ ਸਿੱਖ ਜਿਹੜੀਆਂ ਜਥੇਬੰਦੀਆਂ, ਉਹਨਾਂ ਨੂੰ ਵੀ ਖੁੱਲ੍ਹਾ ਸੱਦਾ ਦਿੱਤਾ ਜਾਏਗਾ?
ਖੁੱਲ੍ਹਾ ਸੱਦਾ, ਚਾਹੇ ਸਿੱਖ ਜਥੇਬੰਦੀ ਹੈ, ਚਾਹੇ ਹਿੰਦੂ ਜਥੇਬੰਦੀ ਹੈ, ਚਾਹੇ ਮੁਸਲਿਮ ਜਥੇਬੰਦੀ ਹੈ, ਜਿਹੜਾ ਵੀ ਜਮਹੂਰੀਅਤ ਪਸੰਦ, ਕਾਨੂੰਨ ਪਸੰਦ ਵਿਅਕਤੀ ਹੈ ਇਸ ਦੁਨੀਆ ਦੇ ਵਿੱਚ, ਜਿਹਨੂੰ ਲੱਗਦਾ ਹੈ ਕਿ ਗੁਰੂ ਸਾਹਿਬ ਦੀ ਸੰਸਥਾ ਦੇ ਉੱਤੇ ਜਮਹੂਰੀਅਤ ਪਸੰਦ ਤਰੀਕੇ ਨਾਲ ਕੰਮਕਾਜ ਹੋਣਾ ਚਾਹੀਦਾ, ਸਭ ਆਉਣ।
Okay, thank you sir, thank you.